ਜੀ ਜਿਹੜੇ ਸਰਬਜੀਤ ਸਿੰਘ ਕਲਸੀਆਂ ਦੇ ਰਹਿਣ ਵਾਲੇ ਨੇ, ਇਹਨਾਂ ਦੀ ਛੋਟੀ ਬੱਚੀ ਹੈ ਜਿਹੜੀ 7th class ਦੀ ਸਟੂਡੈਂਟ ਹੈ। ਉਹ ਆਪਣੇ ਘਰੋਂ ਆਪਣੇ ਪਿਤਾ ਦਾ ਲਾਇਸੈਂਸੀ ਵੈਪਨ ਆਪਣੇ ਬੈਗ ਦੇ ਵਿੱਚ ਪਾ ਕੇ ਲੈ ਆਉਂਦੀ ਹੈ, ਜਿਸ ਸੰਬੰਧੀ ਪੇਰੈਂਟਸ ਵੱਲੋਂ ਸਕੂਲ ਐਡਮਿਨਿਸਟ੍ਰੇਸ਼ਨ ਨਾਲ ਗੱਲ ਕੀਤੀ ਜਾਂਦੀ ਹੈ ਤਾਂ ਉਹ ਬੈਗ ਚੋਂ ਕੱਢ ਕੇ ਆਪਣੀ ਡੱਬ ਤੇ ਲਾ ਲੈਂਦੀ ਹੈ ਤੇ ਚੈੱਕ ਕਰਕੇ ਸਕੂਲ ਵੱਲੋਂ ਜਿਹੜੇ ਉਹਦੇ ਪੇਰੈਂਟਸ ਨੂੰ ਇਹ ਵੈਪਨ ਵਾਪਸ ਕੀਤਾ ਗਿਆ। ਸੋ ਇਸ ਸੰਬੰਧੀ ਥਾਣਾ ਭਿੱਖੀਵਿੰਡ ਵਿਖੇ ਸਰਬਜੀਤ ਸਿੰਘ ਦੇ ਉੱਤੇ ਜਿਹੜੀ FIR ਦਰਜ ਕਰ ਲਈ, ਕਿਉਂਕਿ ਸਕੂਲ ਦੇ ਵਿੱਚ ਬੱਚਿਆਂ ਦਾ ਪਿਸਟਲ ਲੈ ਕੇ ਆਉਣਾ ਇਹ ਕੋਈ ਛੋਟੀ ਗੱਲ ਨਹੀਂ। ਇਹਦੀ ਗਹਿਰਾਈ ਨਾਲ ਜਿਹੜੀ ਹੈ ਉਹ ਤਫਤੀਸ਼ ਕੀਤੀ ਜਾ ਰਹੀ ਹੈ। ਹਰ ਇੱਕ ਟੈਕਨੀਕਲ ਐਂਗਲ ਨਾਲ ਇਹਦੀ ਪੜਤਾਲ ਕੀਤੀ ਜਾਊਗੀ ਵੀ ਉਹ ਲੜਕੀ ਵੈਪਨ ਕਿਉਂ ਲੈ ਕੇ ਆਈ, ਉਹਦਾ ਲੈ ਕੇ ਆਉਣ ਦਾ ਰੀਜ਼ਨ ਕੀ ਸੀ। ਸੋ ਇਹਦੀ ਤਫਤੀਸ਼ ਆ ਜਿਹੜੀ ਉਹ ਜਾਰੀ ਹੈ। ਸਾਨੂੰ ਵੀ ਇਨਫੋਰਮੇਸ਼ਨ ਜਿਹੜੀ ਆ ਮੀਡੀਆ ਰਾਹੀਂ ਮਿਲੀ ਹੈ ਤੇ ਫਿਰ ਅਸੀਂ ਸਕੂਲ ਐਡਮਿਨਿਸਟ੍ਰੇਸ਼ਨ ਨੂੰ ਜਿਹੜੀ ਜਦੋਂ ਪੁੱਛ ਪੜਤਾਲ ਕੀਤੀ ਤੇ ਫਿਰ ਹੀ ਇਹਨਾਂ ਵੱਲੋਂ ਜਿਹੜੀ ਐਪਲੀਕੇਸ਼ਨ ਜਿਹੜੀ ਆ ਥਾਣੇ ਨੂੰ ਨੋਟ ਕੀਤੀ ਗਈ, ਜਦੋਂ ਕਿ ਸਕੂਲ ਨੂੰ ਚਾਹੀਦਾ ਸੀਗਾ ਵੀ ਇਹ ਇਦਾਂ ਦੀ ਘਟਨਾ ਜਿਹੜੀ ਆ ਤੁਰੰਤ ਪੁਲਿਸ ਨੂੰ ਇਨਫੋਰਮੇਸ਼ਨ ਦਿੰਦੇ। ਜਿਹੜਾ ਵੈਪਨ ਇਹਨਾਂ ਨੇ ਫਾਦਰ ਨੂੰ ਦੇ ਦਿੱਤਾ, ਉਹ ਫਾਦਰ ਨੂੰ ਦੇਣ ਦੀ ਬਜਾਏ ਪੁਲਿਸ ਦੇ ਹੈਂਡਓਵਰ ਕਰਦੇ ਤੇ ਮੌਕੇ ਤੇ ਪੜਤਾਲ ਹੁੰਦੀ ਵੀ ਇਹ ਕਿਸ ਤਰੀਕੇ ਨਾਲ ਵੈਪਨ ਜਿਹੜਾ ਵਾ ਉਹ ਥਾਣੇ ਦੇ ਆਪਣਾ ਸਕੂਲ ਦੇ ਵਿੱਚ ਆਇਆ। ਸੋ ਹੁਣ ਵੀ ਇਹਦੀ ਜਿਹੜੀ ਪੜਤਾਲ ਆ ਉਹ ਤੱਥਾਂ ਦੇ ਆਧਾਰ ਤੇ ਕਰਕੇ ਤੇ ਇਹਦੀ ਕਾਨੂੰਨੀ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਜਾਊਗੀ।
ਕੋਈ ਪਰਚਾ ਵਗੈਰਾ ਦਰਜ ਕਰਤਾ ਸਰ?
ਬਿਲਕੁਲ ਜੀ, FIR ਜਿਹੜੀ ਆ ਉਹ ਥਾਣੇ ਭਿੱਖੀਵਿੰਡ ਦੇ ਵਿੱਚ ਉਹਦੇ ਫਾਦਰ ਦੇ ਉੱਤੇ ਦਰਜ ਰਜਿਸਟਰ ਹੋ ਚੁੱਕੀ ਆ, ਜਿਹਦੀ ਤਫਤੀਸ਼ ਜਾਰੀ ਹੈ।
ਮੇਰਾ ਨਾਮ ਸਿਸਟਰ ਅੰਸਿਤਾ।
ਤੁਸੀਂ ਪ੍ਰਿੰਸੀਪਲ ਜੇ ਸੈਕੰਡ ਸਕੂਲ ਦੇ?
ਹਾਂਜੀ।
ਮੈਡਮ, ਜਿਹੜੀ ਕੱਲ ਘਟਨਾ ਤੁਹਾਡੇ ਸਕੂਲ 'ਚ ਵਾਪਰੀ, ਜਿਹੜੀ ਬੱਚੀ ਇੱਕ ਪਿਸਟਲ ਲੈ ਕੇ ਆਈ ਸੀ, ਉਹਦੇ ਸੰਬੰਧ ਸਾਰੀ ਘਟਨਾ ਕੀ ਤੇ ਤੁਸੀਂ ਗਾਂਹ ਕੀ ਉਪਰਾਲੇ ਕਰ ਰਹੇ ਜੇ ਵੀ ਇਹੋ ਜਿਹੀ ਘਟਨਾ ਕੋਈ ਨਾ ਵਾਪਰੇ?
सर जी, ये बात जब पेरेंट्स आकर इंक्वायरी के लिए आया, इंक्वायरी नहीं है, उन्होंने पूछा है, ये बाई मिस्टेक है, बच्चों ने हमारा लाइसेंस वाला जो रिवॉल्वर है वो लेकर आया है, ऐसे हमें शक है, ठीक है ना। तो फिर हमने बच्चों का जब बैग चेक कर रहे हैं, तब मुझे वो मिला, वो मुझे नहीं, वो बच्चों ने खुद पेरेंट्स को हैंड ओवर कर दिया, ये मेरे पास है बोलकर। इतना ही बात हुआ।
ਕਿੰਨੇ ਵਜੇ ਦੀ ਘਟਨਾ ਹੈ ਮੈਡਮ ਇਹ? ਸਕੂਲ ਲੱਗੇ, ਸਕੂਲ ਟਾਈਮ ਦੀ ਹੈ?
हाँ, स्कूल टाइम 1:30 में पेरेंट्स आए थे, 1:45, 50 तक ये बात हो गई है।
मैडम,
ठीक है ना, तब तक छुट्टी भी हो गया स्कूल।
बच्चे बोल रहे हैं कि वो उस लड़की ने रिवॉल्वर निकाला और बच्चों को डराया धमकाया, ऐसी कोई बात हुई क्या?
नहीं, नहीं सर, इस तरह का बात तो कुछ भी हुआ नहीं है, वो हमारा जानकारी में कुछ भी नहीं है। तब तक छुट्टी भी हो गई है, ठीक है ना?
ਮੈਮ, ਜਦੋਂ ਇਹ ਘਟਨਾ ਸਾਰੀ ਵਾਪਰਦੀ ਆ, 1:30 ਤੇ ਜਦੋਂ ਮਤਲਬ ਕਿ ਲੱਭ ਜਾਂਦਾ ਹੈ ਜਾਂ ਉਹਦੇ ਪੇਰੈਂਟਸ ਆ ਜਾਂਦੇ ਆ, ਫਿਰ ਪੁਲਿਸ ਨੂੰ ਉਸ ਟਾਈਮ ਕਿਉਂ ਨਹੀਂ ਸੂਚਿਤ ਕੀਤਾ ਜਾਂਦਾ? ਸ਼ਾਮ ਨੂੰ ਹੀ ਕਿਉਂ 8 ਵਜੇ ਦੇ ਕਰੀਬ ਜਿਹੜਾ ਆ ਦਰਖਾਸਤ ਜਿਹੜੀ ਆ ਉਹ ਦਿੱਤੀ ਜਾਂਦੀ ਹੈ?
वो उस टाइम पर ये हमारा संधू पापा का जो पोप का वो फ्यूनरल का प्रोग्राम था, फादर जी ने वो जो उसके लिए गया हुआ था, ठीक है ना, जो स्कूल का डायरेक्टर है, और मैं भी प्रेयर अटेंड करना था। और उसके बाद और ये बच्चों ने कभी पेरेंट्स ने कोई चीज़ बच्चे से गुम हो गया, वो इस तरह बैग में से लेने के लिए तो आ जाते हैं। मैंने एकदम देखा भी नहीं है कि ये
ਮੈਮ, ਉਹ ਜਿਹੜਾ ਰਿਵਾਲਵਰ ਸੀਗਾ, ਤੁਸੀਂ ਪੁਲਿਸ ਨੂੰ ਹੈਂਡਓਵਰ ਕੀਤਾ ਜਾਂ ਉਹਦੇ ਮਾਂ ਪਿਓ ਲੈ ਗਿਆ ਸੀਗਾ, ਉਹਦਾ ਫਾਦਰ ਲੈ ਗਿਆ?
पेरेंट्स ने ले लिया। मैंने इनके पास है बोल रहे थे, पेरेंट्स ने खुद वो ले लिया मुझसे, मैंने नहीं कुछ किया। मैंने देखा भी नहीं।
आगे से आप स्कूल आगे से कुछ कर रहा है भी ऐसी घटना आगे ना हो, बच्चों को भी ब्रीफ कर रहे हैं?
हाँ, now we have suspended that girl from the school and we have made a team for a investigation and further things, and we have made a complaint to the police also.
Near police station, ਹਾਂ।
Yeah.
ਤੇ ਮੈਮ, ਜਿਵੇਂ ਮੰਨ ਲਓ ਵੀ ਅਜਿਹੀ ਘਟਨਾ, ਜੇ ਮੰਨ ਲਓ ਉੱਥੇ ਕੋਈ ਰਿਵਾਲਵਰ ਦੇ ਨਾਲ ਗੋਲੀ ਚੱਲ ਜਾਂਦੀ ਜਾਂ ਉੱਥੇ ਕੁਝ ਕਿਸੇ ਨੂੰ ਵੀ, ਕਿਸੇ ਟੀਚਰ ਨੂੰ ਵੀ ਗੋਲੀ ਲੱਗ ਸਕਦੀ, ਕਿਸੇ ਨੂੰ ਵੀ, ਤੁਹਾਨੂੰ ਲੱਗਦਾ ਨਹੀਂ ਆ ਵੀ ਇਸ ਚੀਜ਼ ਨੂੰ ਤੁਰੰਤ ਜਿਹੜਾ ਆ ਪੁਲਿਸ ਨੂੰ ਸੂਚਿਤ ਕਰਨਾ ਚਾਹੀਦਾ ਸੀਗਾ? ਸ਼ਾਮੀ ਹੀ ਕਿਉਂ, 4-5 ਘੰਟੇ ਬਾਅਦ ਜਦੋਂ ਇਹ ਮਾਮਲਾ ਜਿਹੜਾ ਸੋਸ਼ਲ ਮੀਡੀਆ ਤੇ ਵਾਇਰਲ ਹੁੰਦਾ ਤਾਂ ਉਸ ਤੋਂ ਬਾਅਦ ਜਿਹੜਾ ਕੰਪਲੇਂਟ ਜਿਹੜੀ ਜਾਂਦੀ ਹੈ ਥਾਣੇ?
सर, देखो ना, ये बात है इस तरह हो गया है कि मेरे को क्या पता होता है कि ये लाइव है, क्या है, किस तरह है। ये पेरेंट्स कभी कभी बच्चों ने कुछ चीज़ घर से लेकर आता होता है, वो पेरेंट्स को हैंड ओवर करते होते हैं, ठीक है ना। कभी मोबाइल लेकर आ गया, कभी गाड़ी का चाबी लेकर आ गया, कभी वो कोई चीज़ है। पेरेंट्स का जिम्मेवारी बनता है ना, बैग में क्या भेज रहे हैं, क्या नहीं भेज रहे, वो देखने के लिए।
ਸਟੂਡੈਂਟ ਨੂੰ ਰੈਸਟੀਗੇਟ ਕਰ ਦਿੱਤਾ ਹੁਣ?
हमारे लिए। हाँ, तो फिर अभी देखो, हम जब छुट्टी का टाइम भी हो गया, जल्दी में बच्चा सारे चले गए हैं इन्वेस्टिगेशन करने के लिए, पूछने के लिए।
ਵਿਦਿਆਰਥਣ
मेरे पास भी टाइम भी तो नहीं हो रहे थे। छुट्टी के पहले होते तो चलो ठीक है, हम बुलाकर पूछना ये सारे कुछ है। Then I was waiting for the director to come and we will discuss and we will ask the things.
लड़की को स्कूल से निकाल दिया?
We have suspended her for the investigation time है ना, so further things we will see that what will be the this.